ਮੈਂ ਮਿਲ ਲੂੰਗਾ ਜੀ, ਮਿਲ ਲੂੰਗਾ, ਬਾਅਦ ਚ ਮਿਲ ਲੂੰਗਾ। ਵਿਚਾਲੋ ਨਾ ਟੋਕੋ, ਵਿਚਾਲੋ ਨਾ ਟੋਕੋ ਬੱਚਾ, ਆਰਾਮ ਨਾਲ, ਕੋਈ ਨਹੀਂ, ਕੋਈ ਬਾਤ ਦੇ ਦਿਓ। ਆ ਮਿਡ ਡੇ ਮੀਲ ਵਾਲੇ ਬੈਠੇ ਆ ਭੈਣਾਂ ਮੇਰੀਆਂ, ਇਹਨਾਂ ਨੇ ਆ ਲਿਖ ਕੇ ਦਿੱਤਾ। ਮਤਲਬ ਹਜੇ ਤੱਕ ਅਸੀਂ ਆਹੀ ਲਿਖੀ ਜਾਂਦੇ ਆ, ਜਿਹੜਾ ਕਿ ਇਨਸਾਨੀਅਤ ਦੇ ਨਾਤੇ ਦੋ ਤਿੰਨ ਮੰਗਾਂ ਇਹੋ ਜਿਹੀਆਂ ਨੇ, ਮੈਂ ਪੜ੍ਹੀਆਂ, ਇਨਸਾਨੀਅਤ ਦੇ ਨਾਤੇ ਵੀ ਬਣਦੀਆਂ। ਬੱਚਾ ਪੈਦਾ ਹੋਣਾ, ਉਹਦੀ ਛੁੱਟੀ ਨਹੀਂ ਬਣਦੀ ਵੀ ਲੇਡੀ ਦੀ। ਪਤਾ ਨਹੀਂ ਕਿੱਥੋਂ ਕਾਨੂੰਨ ਬਣਾ ਕੇ ਰੱਖਤੇ ਕਿ ਨਹੀਂ ਜੀ, ਇਹਨਾਂ ਨੂੰ ਤਾਂ ਛੁੱਟੀ ਮਿਲ ਜਿਆ ਕਰੂਗੀ ਤੇ ਇਹਨਾਂ ਨੂੰ ਨਹੀਂ ਮਿਲਦੀ। ਕੀ ਗੱਲ ਜੀ? ਉਹ ਕਿਸੇ ਹੋਰ ਕਿਸਮ ਦੇ ਬੱਚੇ ਪੈਦਾ ਕਰਦੀਆਂ ਫਿਰ ਉਹ ਸਾਰਿਆਂ ਨੂੰ ਕਿਉਂ ਨਹੀਂ ਮਿਲ ਸਕਦੀ? ਤੁਹਾਡੀ ਮੰਗ ਹੈ ਕਿ ਸਾਨੂੰ ਪ੍ਰਸੂਤਾ ਛੁੱਟੀ ਚਾਹੀਦੀ ਹੈ ਨਾ। ਪ੍ਰਵੀਨ ਕੁਮਾਰੀ ਜੀ ਬੈਠੇ, ਉਹਨਾਂ ਨੇ ਨੰਬਰ ਦਿੱਤਾ, ਮੈਂ ਤੁਹਾਨੂੰ ਫੋਨ ਕਰੂੰਗਾ, ਮੈਂ ਕਰੂੰਗਾ। ਅਸੀਂ ਤਾਂ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਹੱਕ ਇਨਸਾਨੀਅਤ ਦੇ ਮਿਲਣ ਜੀ, ਚਾਹੇ ਉਹ ਪੀਅਨ ਹੈ, ਚਾਹੇ ਉਹ secretary, special secretary, chief secretary ਹੈ, ਇੱਕੋ ਜੀ। ਇਨਸਾਨੀਅਤ ਦੇ ਨਾਤੇ ਤਾਂ ਸਾਰਿਆਂ ਨੂੰ ਬਣਦਾ ਨਾ, ਹਰੇਕ ਨੂੰ ਹੱਕ ਮਿਲਣੇ ਚਾਹੀਦੇ। ਹੱਕਾਂ ਦੀ ਲੜਾਈ ਲੜ ਰਹੇ ਹਾਂ। ਅਰਵਿੰਦ Kejriwal ਜੀ ਨੇ ਪਾਰਟੀ ਸ਼ੁਰੂ ਕੀਤੀ, ਹੱਕਾਂ ਦੀ ਲੜਾਈ ਲੜ ਰਹੇ ਹਾਂ। ਸੋ ਇਸ ਕਰਕੇ ਜਵਾਹਰ ਕੈਂਪ ਵਾਲਿਓ, 72 ਨੰਬਰ ਵਾਰਡ ਵਾਲਿਓ, ਅਸੀਂ ਤਾਂ ਤੁਹਾਡੇ ਨਾਲ ਬੇਨਤੀ ਕਰਨ ਆਏ ਹਾਂ ਤੁਹਾਡੇ ਕੋਲੇ। ਕਈ ਵਾਰੀ ਪ੍ਰਮਾਤਮਾ ਆਪ ਹੀ ਵਿਧੀਆਂ ਬਣਾ ਦਿੰਦਾ, ਸੰਜੋਗ ਬਣਾ ਦਿੰਦਾ। ਜਦੋਂ ਵੋਟਾਂ ਨੋਮੀਨੇਸ਼ਨ ਭਰਦੇ ਆ, ਕਾਗਜ਼ ਭਰਦੇ ਆ, ਤਾਂ ਜਿਹੜੇ ਰਿਕੋਗਨਾਈਜ਼ ਤੇ ਰਜਿਸਟਰਡ ਪਾਰਟੀਆਂ ਨੇ, ਉਹਨਾਂ ਦੇ ਉਮੀਦਵਾਰਾਂ ਨੂੰ ਪਹਿਲਾਂ ਵਾਲੇ ਤਿੰਨ ਚਾਰ ਰਜਿਸਟਰਡ ਪਾਰਟੀਆਂ ਨੇ, ਕਾਂਗਰਸ ਹੈ, ਬੀਜੇਪੀ ਹੈ, ਆਮ ਆਦਮੀ ਪਾਰਟੀ ਹੈ, ਇੱਕ ਅੱਧੀ ਰਜਿਸਟਰਡ ਪਾਰਟੀ ਹੋਰ ਹੋਊਗੀ ਜਿਹਦਾ ਕੋਈ ਉਮੀਦਵਾਰ ਲੜ ਰਿਹਾ ਹੋਊਗਾ। ਪਹਿਲਾਂ ਉਹਨਾਂ ਦੇ ਨਾਮਾਂ ਨੂੰ ਦੇਖਿਆ ਜਾਂਦਾ ਊੜੇ ਆੜੇ ਮੁਤਾਬਕ ਕਿ ਕਿਹਦਾ ਨਾਮ ਜਿਹੜਾ ਹੈ ਉਹ ਪਹਿਲਾਂ ਆਉਂਦਾ, ਤਾਂ ਉਹਦਾ ਬਟਨ ਦਾ ਨੰਬਰ 19ਵੇਂ ਨੰਬਰ ਤੇ ਆ ਜਾਂਦਾ ਹੈ। ਜਿਵੇਂ 117 ਸੀਟਾਂ ਲੜਦੇ ਆ, ਜ਼ਰੂਰੀ ਨਹੀਂ ਕਿ ਆਮ ਆਦਮੀ ਪਾਰਟੀ ਦੇ 117 ਚ ਦੂਜੇ ਨੰਬਰ ਤੇ ਬਟਨ ਹੋਊਗਾ ਜਾਂ ਤੀਜੇ ਤੇ, ਉਹ ਡਿਪੈਂਡ ਕਰਦਾ ਹੈ ਉਮੀਦਵਾਰ ਦੇ ਨਾਮ ਤੇ। ਪਰ ਕੁਦਰਤ ਕਈ ਵਾਰੀ ਇਹੋ ਜਿਹੀ ਵਿਧੀ ਬਣਾ ਦਿੰਦੀ ਹੈ, ਰੱਬ ਆਪ ਥੋੜੀ ਆਉਂਦਾ ਹੁੰਦਾ, ਕੋਈ ਨਾ ਕੋਈ ਸੰਕੇਤ ਹੀ ਦਿੰਦਾ ਹੁੰਦਾ। ਕੱਲ ਹੀ ਹਜੇ ਸਾਨੂੰ ਲਿਸਟ ਮਿਲ ਗਈ ਹੈ ਕਿ ਕਿਹੜੇ ਨੰਬਰ ਤੇ ਆਪਣਾ ਬਟਨ ਹੈ, ਨੰਬਰ ਵੀ ਆਪਣਾ ਪਹਿਲੇ ਹੀ ਹੈ ਉਹ ਚ। ਰੱਬ ਨੇ ਦੱਸਤਾ, ਸੰਕੇਤ ਦੇਤਾ, ਭਾਈ ਤੁਸੀਂ ਪਹਿਲੇ ਨੰਬਰ ਤੇ ਆਉਣਾ, ਚੰਗੇ ਬੰਦੇ ਹੋ, ਇਮਾਨਦਾਰ ਬੰਦੇ ਹੋ ਤੁਸੀਂ, ਨੀਅਤ ਤੁਹਾਡੀ ਸਾਫ਼ ਹੈ, ਆ ਲਓ ਪਹਿਲੇ ਨੰਬਰ ਵਾਲਾ ਬਟਨ ਆ ਗਿਆ।
ਬਾਕੀਆਂ ਵੱਲ ਆਪਾਂ ਦੇਖਣੇ ਨਹੀਂ, ਜੇ ਦੂਜੇ ਬਟਨ ਦੇਖ ਲਏ ਅੱਖਾਂ 'ਚ ਕਾਲਾ ਮੋਤੀਆ ਚਿੱਟਾ ਮੋਤੀਆ ਵੀ ਉਤਰ ਸਕਦਾ। ਐਡੇ ਇਹ ਭ੍ਰਿਸ਼ਟਾਚਾਰੀ ਨੇ, ਹੰਕਾਰੀ ਨੇ। ਤੋਂ ਪਹਿਲਾ ਨੰਬਰ ਬਟਨ ਦੱਬ ਕੇ ਆਪਦਾ ਘਰੇ ਮੁੜ ਆਇਓ ਬਸ। ਤੁਹਾਡਾ ਕੰਮ ਜੇ 7 ਵਜੇ ਵੋਟਾਂ ਪੈਣ ਲੱਗ ਜਾਣਗੀਆਂ, ਆਪਦਾ 7:30 ਵਜੇ ਤੱਕ ਨਿਬੇੜ ਕੇ ਕੰਮ ਖਤਮ, ਆ ਘਰੇ ਆ ਜਾਓ ਠੰਡੇ ਠੰਡੇ। ਤੁਹਾਡਾ ਕੰਮ 19 ਤਰੀਕ ਨੂੰ ਖਤਮ, ਸਾਡਾ ਸ਼ੁਰੂ। ਆ ਬੈਠੇ ਨੇ ਮਹਿੰਦਰ ਭਗਤ ਜੀ, ਬੈਠੇ ਨੇ, ਇਲੈਕਸ਼ਨ ਲੜ ਰਹੇ ਸੀ ਜਲੰਧਰ ਤੋਂ। ਮੈਂ ਕਿਹਾ ਸੀ ਜਲੰਧਰ ਵਾਲਿਆਂ ਨੂੰ, ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ, ਜਿਹੜੀ ਮੈਂ ਕਹਿਤੀ ਫਿਰ ਮੈਂ ਕਰਦਾ। ਮੈਂ ਕਿਹਾ ਸੀ ਕਾਗਜ਼ ਤੇ ਉੱਤੇ ਮੰਗਾਂ ਜਿਹੜੀਆਂ ਨੇ ਉਹ ਮਹਿੰਦਰ ਭਗਤ ਲਿਖੂਗਾ, ਦਸਤਖਤ ਮੈਂ ਕਰੂੰਗਾ। ਇਹੀ ਗੱਲ ਮੈਂ ਅੱਜ ਤੁਹਾਨੂੰ ਕਹਿਣਾ, ਸੰਜੀਵ ਅਰੋੜਾ ਤੁਹਾਡੀਆਂ ਮੰਗਾਂ ਲਿਖ ਕੇ ਲਿਆਊਗਾ, ਦਸਤਖਤ ਮੇਰੇ ਹੋਣਗੇ। ਆ ਇੱਥੇ ਹੀ ਖੜਿਆ 70 ਸਾਲ ਹੋ ਗਏ ਜੀ ਇਹਨਾਂ ਨੂੰ ਰਾਜ ਕਰਦਿਆਂ ਨੂੰ, ਦੁਨੀਆ ਚੰਦ ਤੇ ਚੜ ਗਈ, ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਐ, ਸਾਥੋਂ ਹਜੇ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਜੀ। ਮੰਗਾਂ ਉੱਥੇ ਹੀ ਖੜੀਆਂ, ਪਿੰਡਾਂ 'ਚ ਵਗ ਜਾਓ ਟੋਬਾ, ਸ਼ਹਿਰਾਂ 'ਚ ਆ ਜਾਓ ਸੀਵਰੇਜ ਦਾ ਢੱਕਣ, ਇੱਥੇ ਹੀ ਲਈ ਫਿਰਦੇ। ਆਪਾਂ ਨੂੰ ਕੁਛ ਨਹੀਂ, ਆਪਾਂ ਨੂੰ ਪਤਾ ਲੱਗਣ ਦਾ ਵੀ ਜਵਾਕਾਂ ਨੂੰ ਵੀ ਪੜ੍ਹਾ ਲਈਏ, ਕੋਈ ਵਧੀਆ ਸਕੂਲ ਬਣਾ ਲਈਏ, ਕਾਲਜ ਬਣਾ ਲਈਏ, UPSC ਦੇ ਸੈਂਟਰ ਖੋਲ ਕੇ ਅਫਸਰ ਬਣਾ ਲਈਏ ਆਪਦੇ ਬੱਚਿਆਂ ਨੂੰ, ਜਿਨ੍ਹਾਂ ਨੇ ਪੜ੍ਹ ਲਏ, ਡਿਗਰੀਆਂ ਕਰ ਲਈਆਂ, ਨੌਕਰੀਆਂ ਦੇ ਦਈਏ ਉਹਨਾਂ ਨੂੰ, ਕੋਈ ਇੰਡਸਟਰੀ ਵਾਲੇ ਆ ਜਾਣ, ਸਵੇਰੀ ਕੰਮ ਤੇ ਜਾਈਏ, ਸ਼ਾਮ ਨੂੰ ਘਰੋਂ ਵਾਪਸ ਆਈਏ, ਕੋਈ ਸੈਲਫ ਹੈਲਪ ਗਰੁੱਪ ਬਣ ਜਾਣ ਲੇਡੀਜ਼ ਦੇ, ਆਉਂਦਿਆਂ ਨੂੰ ਜਿਹੜੀ ਸਾਡੀ ਮਾਂ ਭੈਣ ਵੀ ਜਿਹੜੀ ਹੈ ਉਹ 4-5 ਹਜ਼ਾਰ ਰੁਪਇਆ ਇੱਕ ਦਿਨ ਦਾ ਕਮਾਈ ਬੈਠੀ ਹੋਵੇ, ਕਿਉਂਕਿ ਗੁਣ ਬਹੁਤ ਹੈ ਸਾਡੇ ਕੋਲੇ। ਅਸੀਂ ਦਰੀਆਂ ਵੀ ਬੁਣ ਲੈਂਦੀਆਂ, ਅਸੀਂ ਫੁਲਕਾਰੀਆਂ ਬਣਾ ਲੈਂਦੀਆਂ, ਅਸੀਂ ਲਹਿੰਗੇ ਬੁਣ ਲੈਂਦੀਆਂ, ਅਸੀਂ ਕੱਚੀ ਘਾਣੀ ਦਾ ਤੇਲ ਜੇ ਉਹ ਸਭ ਕੁਝ ਕਰ ਸਕਦੇ ਹਾਂ। ਐਡੇ ਮਿਹਨਤੀ ਕੌਮ ਹੈ ਸਾਡੀ। ਇਸ ਕਰਕੇ ਸਾਡੀ ਸੋਚ ਇਹ ਹੈ, ਹਰੇਕ ਘਰ ਦਾ ਚੁੱਲ੍ਹਾ ਜਿਹੜਾ ਉਹ ਪਰਿਵਾਰ ਆਪਦੇ ਬਲਬੂਤੇ ਤੇ ਚਲਾਵੇ, ਉਹਨੂੰ ਕਿਸੇ ਮੂਹਰੇ ਹੱਥ ਅੱਡਣੇ ਨਾ ਪੈਣ। ਜੇ ਹੱਥ ਐ ਨਹੀਂ ਹੋਣੇ ਚਾਹੀਦੇ ਪੰਜਾਬੀਆਂ ਦੇ, ਕਦੇ ਹੁੰਦੇ ਵੀ ਨਹੀਂ ਐ, ਪੰਜਾਬੀਆਂ ਦੇ ਹੱਥ ਐ ਹੋਣੇ ਚਾਹੀਦੇ ਆ, ਕੁਝ ਦਾਨ ਕਰਨ ਵਾਸਤੇ ਹੋਣਾ ਚਾਹੀਦਾ। ਇਹਨਾਂ ਨੇ ਭਿਖਾਰੀ ਬਣਾ ਕੇ ਰੱਖਤਾ ਸਾਨੂੰ, ਕਿਉਂਕਿ ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ, ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇਹ ਤੋਂ ਬਾਅਦ ਕੰਮ ਖਤਮ, ਬਸ ਉਹੀ ਨੇ।
ਉੱਥੇ ਹੀ ਖੜ ਗਏ ਜੀ। ਆਮ ਆਮ ਘਰਾਂ ਧੀਆਂ ਪੁੱਤ ਖਾਓ ਧੱਕੇ ਖਾਓ, ਕਹਿੰਦੇ ਜਾਓ ਜਿੱਥੇ ਮਰਜ਼ੀ ਜਾਓ। ਤਾਂ ਕਰਕੇ ਅੱਕ ਕੇ ਰਾਜਨੀਤੀ ਚ ਆਇਆ ਸੀ। ਨਹੀਂ ਅਸੀਂ ਕਿਹੜਾ, ਅਸੀਂ ਤਾਂ ਆਮ, ਮੈਂ ਤਾਂ ਕਲਾਕਾਰ ਸੀ ਬਹੁਤ ਮਸ਼ਹੂਰ, ਮੈਂ ਕੀ ਲੈਣਾ ਸੀ ਇਹਨਾਂ ਕੰਮਾਂ ਤੋਂ ਜੀ? ਮੈਨੂੰ ਤਾਂ ਪੈਸੇ ਮਿਲਦੇ ਸੀ ਬੋਲਣ ਦੇ, ਹੁਣ ਇੱਥੇ ਬੋਲ ਕੇ ਪੈਸੇ ਦੇ ਕੇ ਜਾਊਂ। ਮੈਂ ਤਾਂ ਉਲਟਾ ਕੰਮਾਂ 'ਚ ਪੈ ਗਿਆ ਜੀ। ਹੁਣ ਬੋਲਣ ਦੇ ਦੇਣੇ ਪੈਂਦੇ ਆ, ਪਹਿਲਾਂ ਬੋਲਣ ਦੇ ਮਿਲਦੇ ਸੀ। ਟਿਕਟਾਂ ਲੈ ਕੇ ਮੈਨੂੰ ਦੇਖਣ ਆਉਂਦੇ ਸੀ ਤੁਸੀਂ, 500 ਰੁਪਏ ਦੀ ਟਿਕਟ ਹੈ, ਭਗਵੰਤ ਮਾਨ ਦਾ ਸ਼ੋਅ ਹੈ ਪੰਜਾਬੀ ਭਵਨ 'ਚ ਫਲਾਨੇ ਧਮਕਾ। ਅੱਕ ਕੇ ਆਇਆ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਇਹ ਸਾਰੇ ਆ ਜਿਹੜੇ ਵਿਰੋਧੀ ਕਾਂਗਰਸ ਵਾਲੇ, ਬੀਜੇਪੀ ਵਾਲੇ, ਤੜਕੇ ਹੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਸਭ ਤੋਂ ਪਹਿਲਾਂ ਕੁਛ ਨਹੀਂ ਦੇਖਦੇ, ਭਗਵੰਤ ਮਾਨ ਨੂੰ ਗਾਲਾਂ ਕੱਢੋ ਪਹਿਲਾਂ ਤਾਂ। ਮੈਂ ਕੀ ਵਿਗਾੜਤਾ ਜੀ? ਕੋਈ ਨੁਕਸਾਨ ਕੀਤਾ ਪੰਜਾਬ ਦਾ? ਕੋਈ ਘਪਲਾ ਕੀਤਾ ਜੀ? ਕੋਈ ਰੇਤੇ ਵਾਲੀ ਖੱਡ 'ਚ ਹਿੱਸਾ ਹੈ? ਕੋਈ ਬੱਸਾਂ 'ਚ ਹਿੱਸਾ ਪਾ ਲਿਆ? ਕੋਈ ਠੇਕਿਆਂ 'ਚ ਹਿੱਸਾ ਹੈ? ਕੋਈ ਢਾਬਿਆਂ 'ਚ ਹਿੱਸਾ ਹੈ? ਹਿੱਸਾ ਤਾਂ ਹੈਗਾ, ਪਰ ਪੰਜਾਬੀਆਂ ਦੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ। ਹਰੇਕ ਸਾਲ ਮੇਰੀ ਤਾਂ ਪ੍ਰਾਪਰਟੀ ਘਟੀ ਜਾਂਦੀ ਹੈ। ਮੈਂ ਤੁਹਾਨੂੰ ਦੱਸਦਾ, ਜਦੋਂ ਆਪਾਂ ਕਾਗਜ਼ ਭਰਦੇ ਹਾਂ, ਨਾਲ ਇੱਕ ਐਫੀਡੇਵਿਟ ਦੇਣਾ ਪੈਂਦਾ ਵੀ ਤੁਹਾਡੇ ਕੋਲੇ ਕੀ ਕੀ ਹੈ, ਤੁਹਾਡੇ ਕੋਲੇ ਕੀ ਕੀ ਹੈ। ਸੋਫੇ ਵੀ ਲਿਖਣੇ ਪੈਂਦੇ ਆ, ਗੱਡੀਆਂ ਦੀ ਕੀਮਤ ਤੁਹਾਡੀ ਘਰ ਵਾਲੀ ਦੇ ਨਾਂ ਤੇ ਕੀ ਚੀਜ਼ ਹੈ, ਕਿੰਨੇ ਗਹਿਣੇ ਨੇ, ਕੀ ਹੈ, ਸਾਰਾ ਲਿਖਣਾ ਪੈਂਦਾ ਜਨਾਬ। 2012 ਚ ਪਹਿਲੀ ਵਾਰ ਇਲੈਕਸ਼ਨ ਲੜਿਆ ਸੀ ਲਹਿਰੇ ਗਾਗੇ ਤੋਂ, ਹਾਰ ਗਿਆ ਸੀ ਉਦੋਂ ਮੈਂ। ਮਨਪ੍ਰੀਤ ਬਾਦਲ ਹੋਰਾਂ ਨੇ ਪਾਰਟੀ ਬਣਾਈ ਸੀ, ਉਦੋਂ ਆਏ ਸੀ। ਜਿੰਨਾ ਮੈਂ ਕਲਾਕਾਰੀ ਚੋਂ ਆਪਦੀ ਮਿਹਨਤ ਨਾਲ ਕਮਾਇਆ ਸੀ ਮੈਂ ਲਿਖਤਾ ਵੀ ਇੰਨਾ ਹੈ ਜੀ। 2014 ਤੱਕ ਆਮ ਆਦਮੀ ਪਾਰਟੀ ਆ ਗਈ, ਉਹਨਾਂ ਨੇ ਮੈਨੂੰ ਸੰਗਰੂਰ ਤੋਂ ਟਿਕਟ ਦਿੱਤੀ। ਮਨਪ੍ਰੀਤ ਬਾਦਲ ਕਾਂਗਰਸ 'ਚ ਚਲਾ ਗਿਆ ਜੀ। ਮੈਂ ਕਿਹਾ ਮੈਂ ਨਹੀਂ ਜਾਣਾ ਕਾਂਗਰਸ। 12 ਨਾਲੋਂ ਜਦੋਂ 14 ਵਾਲੇ ਕਾਗਜ਼ ਭਰੇ, 12 ਨਾਲੋਂ ਪ੍ਰਾਪਰਟੀ ਘਟ ਗਈ, ਕਿਉਂਕਿ ਸ਼ੋਅ ਸ਼ੂ ਕਰਨੇ ਬੰਦ ਕਰਤੇ। ਅਕਾਲੀਆਂ ਦਾ ਰਾਜ ਸੀ, ਇਹਨਾਂ ਨੇ ਮੇਰੇ ਟੀਵੀ ਸੀਰੀਅਲ ਸੂਰੀਅਲ ਵੀ ਬੰਦ ਕਰਤੇ, ਕਿਉਂਕਿ ਇਹੀ ਕਰਦੇ ਆ ਇਹ। ਇਹ ਕਹਿੰਦੇ ਜਿਹੜਾ ਦੂਜੀ ਪਾਰਟੀ 'ਚ ਨਾ, ਉਹਨੂੰ ਪਹਿਲਾਂ ਆਰਥਿਕ ਮਾਰ ਮਾਰੋ, ਵੀ ਸ਼ੈਲਰ ਬੰਦ ਕਰ ਦਿਓ, ਜੇ ਮਿੰਨੀ ਬੱਸ ਚੱਲਦੀ ਹੈ ਮਿੰਨੀ ਬੱਸ ਬੰਦ ਕਰ ਦਿਓ। ਉਹ ਹਵੇਲੀ ਵਾਲਿਆਂ ਨੇ ਵਿਚਾਰਿਆਂ ਨੇ, ਜਲੰਧਰ ਜਿਹੜੀ ਹਵੇਲੀ ਹੈ, ਹਵੇਲੀ ਦਿੱਤੀ ਨਹੀਂ, ਉਹਦੇ ਉੱਤੋਂ ਦੀ ਉਹ ਕੱਢਤਾ ਓਵਰ ਬ੍ਰਿਜ, ਉੱਥੇ ਕੋਈ ਲੋੜ ਨਹੀਂ ਸੀ ਓਵਰ ਬ੍ਰਿਜ ਦੀ, ਕਹਿੰਦੇ ਇਹਦੇ ਗਾਹਕ ਘਟਾਓ। ਐਂ ਕਰਦੇ ਆ। ਮੇਰੇ ਵੀ ਜੁਗਨੂ ਜਗਨੂ ਸਾਰੇ ਬੰਦ ਕਰਤੇ ਜੀ। ਜੁਗਨੂ ਤਾਂ ਹੁਣ ਹਾਜ਼ਰ ਹੈ, ਹੁਣ ਤਾਂ ਸਭ ਤੋਂ ਵੱਧ ਦੁੱਖ ਇਹਨਾਂ ਨੂੰ ਇਹੀ ਹੁੰਦਾ ਵੀ ਇਹ ਕਿਉਂ ਹਾਜ਼ਰ ਹੈ।
14 ਚ ਜਿੱਤ ਗਿਆ, ਐਮਪੀ ਬਣ ਗਿਆ। ਇੱਕ ਵਾਰੀ ਕੋਈ ਐਮਪੀ ਬਣ ਜੇ, ਕਈ ਪੀੜ੍ਹੀਆਂ ਨੂੰ ਕਮਾਉਣ ਦੀ ਲੋੜ ਨਹੀਂ ਪੈਂਦੀ। 17 ਚ ਮੇਰੀ ਫੇਰ ਡਿਊਟੀ ਲਾਤੀ ਜਲਾਲਾਬਾਦ ਤੋਂ ਸੁਖਬੀਰ ਬਾਦਲ ਦੇ ਵਿਰੁੱਧ ਇਲੈਕਸ਼ਨ ਲੜਨ ਦੀ ਵਿਧਾਨ ਸਭਾ ਦਾ। ਜਦੋਂ 17 ਚ ਕਾਗਜ਼ ਭਰੇ, 14 ਨਾਲੋਂ ਘਟ ਗਈ ਜੀ। ਉੱਥੇ ਤਾਂ ਗਲਤ ਦੱਸ ਨਹੀਂ ਸਕਦੇ ਤੁਸੀਂ, ਜੇ ਗਲਤ ਦੱਸਤਾ ਕਾਗਜ਼ ਕੈਂਸਲ ਹੋ ਜਾਣਗੇ ਤੁਹਾਡੇ। ਚਲੋ 19 ਚ ਫੇਰ ਲੜੇ ਸੰਗਰੂਰ ਤੋਂ, 19 ਜਦੋਂ ਕਾਗਜ਼ ਭਰੇ 17 ਨਾਲੋਂ ਘਟ ਗਈ। ਜਿੱਤ ਗਏ, ਫੇਰ ਐਮਪੀ ਬਣ ਗਏ, ਫੇਰ ਬੋਲੀ ਗਏ ਜਾ ਕੇ ਲੋਕਾਂ ਦੇ ਹੱਕ 'ਚ। 22 ਚ ਇਲੈਕਸ਼ਨਾਂ ਫੇਰ ਆ ਗਈਆਂ, ਜਦੋਂ 22 ਚ ਕਾਗਜ਼ ਭਰੇ 19 ਨਾਲੋਂ ਘਟ ਗਈ। ਉਹ ਮੈਨੂੰ ਮੇਰਾ ਸੀਏ ਕਹਿੰਦਾ, ਯਾਰ ਪਹਿਲਾ ਬੰਦਾ ਜਿਹਦੀ ਘਟੀ ਜਾਂਦੀ ਹੈ। ਮਤਲਬ ਵੀ ਆਮ ਤੌਰ ਤੇ ਇੱਕ ਵਾਰੀ, ਮੈਂ ਦੋ ਵਾਰੀ ਐਮਪੀ ਹੋ ਗਿਆ, ਹੁਣ ਮੁੱਖ ਮੰਤਰੀ ਬਣ ਗਏ 3 ਸਾਲ 3.25 ਸਾਲ ਤੋਂ, ਹੁਣ ਜੇ ਕਿਤੇ ਕਾਗਜ਼ ਭਰਨੇ ਪੈ ਗਏ ਤਾਂ 22 ਨਾਲੋਂ ਘਟ ਗਈ। ਮੈਂ ਕਿਹਾ ਵੀ ਤੈਨੂੰ ਲੱਗਦਾ ਵੀ ਘਟ ਗਈ ਜਾਇਦਾਦ, ਐਸੈਟਸ, ਪ੍ਰਾਪਰਟੀ, ਪਰ ਮੈਂ ਕਿਹਾ ਤੂੰ ਮੇਰੇ ਨਾਲ ਕਦੇ ਜਾ ਕੇ ਦੇਖੀ ਪ੍ਰੋਗਰਾਮਾਂ ਤੇ, ਜਿਹੜੀ ਆਹ ਪ੍ਰਾਪਰਟੀ ਹੈ ਇਹ ਨਹੀਂ ਹੈਗੀ ਕਿਸੇ ਕੋਲੇ ਫਿਰ, ਔਰ ਇਹਦੀ ਕੋਈ ਕੀਮਤ ਵੀ ਹੈ ਨਹੀਂ, ਇਹਦੀ ਕੀਮਤ ਵੀ ਹੈ ਨਹੀਂ ਕੋਈ, ਇਹਦੀ ਕੋਈ ਕੀਮਤ ਨਹੀਂ। ਕੀ ਪਾ ਲਓਗੇ ਕੀਮਤ ਜੀ? ਕਿੰਨੇ ਵੱਜ ਗਏ ਜੀ? 7:45 ਵਜੇ ਕਿਸੇ ਲੀਡਰ ਨੂੰ ਸੁਣਨ ਵਾਸਤੇ ਆ ਜਾਣਗੇ ਇੱਥੇ ਬੰਦੇ? ਸੁਖਬੀਰ ਬਾਦਲ ਉਹਨੂੰ ਦਿਨੇ ਨਹੀਂ ਆਉਂਦੇ ਜੀ, ਰਾਤ ਨੂੰ ਉਹ ਆਪ ਨਹੀਂ ਆਉਂਦੇ ਵੀ ਛਿੱਤਰ ਛੁੱਤਰ ਨਾ ਪੈ ਜਾਣ ਕੀ। ਕਦੇ ਇੱਧਰਲੀ ਬਾਂਹ ਟੁੱਟ ਗਈ, ਕਦੇ ਇੱਧਰਲੀ ਟੁੱਟ ਗਈ, ਪਤਾ ਹੀ ਨਹੀਂ ਲੱਗਦਾ ਉਹਨਾਂ ਦਾ। ਆਹ ਪ੍ਰਾਪਰਟੀ ਜਿਹੜੀ ਹੈ ਸਭ ਤੋਂ ਵੱਡੀ ਹੈ ਜੀ, ਇਹਦਾ ਕੋਈ ਮੁੱਲ ਨਹੀਂ, ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਇਹਦਾ। ਹਾਂਜੀ, ਉਹ ਕਿੱਕਲੀਆਂ ਦੀ ਮਾਂਜੇ ਹੋਏ ਨੇ ਉਹ, ਕੋਈ ਨਹੀਂ ਕੋਈ। ਤੋ ਵੀਰੋ ਇਹ ਕੀ ਹੈ, ਕਮਾਈਆਂ ਜਿਹੜੀਆਂ ਨੇ ਉਹ ਪ੍ਰਾਪਰਟੀਆਂ 'ਚ, ਪਲਾਟਾਂ 'ਚ, ਸ਼ੋਰੂਮਾਂ 'ਚ, ਬੱਸਾਂ ਨਾਲ ਜਾਂ ਢਾਬਿਆਂ 'ਚ ਹਿੱਸਾ ਪਾਉਣ ਨਾਲ ਨਹੀਂ ਬਣਦੀਆਂ। ਕਮਾਈਆਂ ਬੈਂਕਾਂ 'ਚ ਖਾਤੇ ਖੁਲਾਉਣ ਨਾਲ ਨਹੀਂ ਬਣਦੀਆਂ, ਕਮਾਈਆਂ ਦਿਲਾਂ 'ਚ ਖਾਤੇ ਖੁਲਾਉਣ ਨਾਲ ਬਣਦੀਆਂ।